ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ Vivek Garments ਤੇ। ਲੇਡੀਜ਼ ਵਾਸਤੇ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੋਣ ਜਾ ਰਹੀ ਹੈ, ਕਿਉਂਕਿ ਇਹਦੇ ਵਿੱਚ ਤੁਹਾਨੂੰ ਲੌਂਗ, ਸ਼ਾਰਟ, ਪਾਰਟੀ ਵੇਅਰ ਸਾਰੀਆਂ ਕੋਟੀਆਂ ਆਪਾਂ ਦੇਣੀਆਂ ਬਹੁਤ ਹੀ ਵਾਜਬ ਰੇਟਾਂ ਤੇ। ਸਭ ਤੋਂ ਪਹਿਲਾਂ ਲੌਂਗ ਕੋਟੀਆਂ ਦੇ ਆਰਟੀਕਲ ਚੈੱਕ ਕਰ ਲਓ, ਓਕੇ ਰਿਪੋਰਟ ਪੀਸ ਨੇ ਜੀ। ਬਲੇਜ਼ਰ ਤਾਂ ਬਲੇਜ਼ਰ ਆ, ਜੈਕਟ ਦੀ ਜੈਕਟ ਆ। ਜਿੱਥੇ ਬਲੇਜ਼ਰ ਤੇ ਤੁਸੀਂ 4000, 5000 ਲਾਉਣਾ, ਤੁਹਾਨੂੰ ਆਪਾਂ ਕੋਟੀ ਵੀ ਬਹੁਤ ਜਾਇਜ਼ ਰੇਟ 'ਚ ਦੇ ਦਿੰਨੀ ਆ। ਬਣਿਆ ਬਣਾਇਆ ਬਲੇਜ਼ਰ ਹੀ ਇੱਕ ਤਰ੍ਹਾਂ ਦਾ। ਦੇਖੋ, ਫਰੰਟ ਤੇ ਪਾਕਟ ਲੱਗੀਆਂ ਨੇ, ਤੁਹਾਨੂੰ ਮੈਂ ਧਿਆਨ ਨਾਲ ਦਿਖਾਣਾ ਪੀਸ ਪੂਰਾ। ਫਰੰਟ ਤੇ ਪਾਕਟ ਆ, ਲੌਂਗ ਦੇ ਵਿੱਚ ਆ, ਜੈਨੂਅਨ ਚੀਜ਼ਾਂ ਨੇ, ਸਟੱਫ ਬੜੇ ਪਿਆਰੇ ਨੇ। ਕਲਰ ਦੇਖੋ, ਫਿਨਿਸ਼ਿੰਗ ਦੇਖੋ, ਕਿੰਨਾ ਪਿਆਰਾ ਪੀਸ ਆ। ਪਾਕਟਸ ਲੱਗੀਆਂ ਨੇਗੀਆਂ, ਬਹੁਤ ਜੈਨੂਅਨ ਸਟੈਂਡਰਡ ਦੀ ਕੁਆਲਿਟੀ ਦੇ ਪੀਸ ਨੇਗੇ ਜੀ। ਲਓ, ਸਾਰੇ ਕੰਪਨੀ ਦੇ ਪੀਸ ਹੋਣੇ ਆ, ਡਿਜ਼ਾਈਨਿੰਗ ਤੁਹਾਨੂੰ ਮਿਲਣੀ ਇੱਕ ਤੋਂ ਇੱਕ ਹਟ ਕੇ। ਲਓ ਜੀ, ਪੀਸ ਚੈੱਕ ਕਰ ਲਓ, ਕਿੰਨਾ ਪਿਆਰਾ ਹੈਗਾ। ਸਾਈਜ਼ਸ ਹੋਣੇ ਆ XL, XXL, 3XL, 4XL ਦੇ ਵੀ ਤੁਹਾਨੂੰ ਮਿਲ ਜਾਣਗੇ। ਬਹੁਤ ਵੈਰਾਈਟੀ ਆਈ ਹੋਈ ਆ। ਲਓ ਜੀ, ਕਰੋ ਚੈੱਕ, ਕਿੰਨਾ ਪਿਆਰਾ ਸ਼ਾਨਦਾਰ ਪੀਸ ਆ ਜੀ। ਸਾਰੀ ਵੈਰਾਈਟੀ ਤੁਹਾਨੂੰ ਮਿਲੂ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਆਨਲਾਈਨ ਜਿਨ੍ਹਾਂ ਨੇ ਬਾਏ ਕਰਨੀ, ਸਾਡੇ ਤੋਂ ਨੰਬਰ ਆਪਣਾ ਉੱਪਰ ਪਾਇਆ ਵਾ, ਕੰਟੈਕਟ ਕਰ ਲਿਓ। ਲਓ ਜੀ, ਆਹ ਦੇਖੋ, ਪਾਕਟਸ ਬਣੀਆਂ ਹੋਈਆਂ ਨੇਗੀਆਂ, ਬਿਲਕੁਲ ਬਲੇਜ਼ਰ ਦੀ ਲੁੱਕ ਦੇ ਵਿੱਚ ਸਾਰੀ ਕੋਟੀ ਤਿਆਰ ਹੋਈ ਵੀ ਹੈ ਲੌਂਗ ਵਾਲੀ। ਕੰਫਰਟ ਪੀਸ ਆ, ਕੱਪੜੇ ਵੀ ਬਹੁਤ ਸੋਹਣਾ ਗਾ। ਉਸ ਤੋਂ ਬਾਅਦ ਆ ਜੂਗੀ ਆਹ ਵਾਲੀ ਆਈਟਮ ਜੀ, ਸੈਮੀ ਲੌਂਗ ਦੇ ਵਿੱਚ। ਉਹ ਜ਼ਿਆਦਾ ਲੌਂਗ ਸੀ, ਥੋੜ੍ਹੀ ਘੱਟ ਲੌਂਗ ਹੋ ਗਈ ਆਹ ਵਾਲੀ ਚੀਜ਼। ਇਹਦੇ ਵੀ ਸਾਈਡ ਤੇ ਪਾਕਟ ਲੱਗੀਆਂ ਨੇ, ਬਲੇਜ਼ਰ ਟਾਈਪ ਬਣੀਆਂ ਹੋਈਆਂ। ਉਸ ਤੋਂ ਬਾਅਦ ਉਸ ਤੋਂ ਸ਼ਾਰਟ ਦੇ ਵਿੱਚ ਆਹ ਚੀਜ਼ ਮਿਲ ਜੂਗੀ ਤੁਹਾਨੂੰ, ਪਾਰਟੀ ਵੇਅਰ ਕੋਟੀ, ਕੱਪੜਾ ਬਹੁਤ ਹੀ ਜ਼ਿਆਦਾ ਪਿਆਰਾ ਗਾ। ਲਓ ਜੀ, ਦੋ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ, ਪੀਚ ਕਲਰ ਔਰ ਲੈਮਨ ਸ਼ੇਡ ਦੇ ਵਿੱਚ, ਬਹੁਤ ਪਿਆਰੇ ਨੇ। ਸਾਰੇ ਸੂਟਸ ਨਾਲ ਤੁਹਾਡੇ ਚੱਲ ਜਾਣਗੇ। ਕਲਰ ਹੀ ਇਹਨਾਂ ਦੇ ਬੜੇ ਸ਼ਾਨਦਾਰ ਨੇਗੇ, ਡਿਜ਼ਾਈਨਿੰਗ ਵੀ ਬਿਲਕੁਲ ਓਕੇ ਹੈ ਜੀ। ਲਓ ਜੀ, ਬਿਲਕੁਲ ਓਕੇ ਰਿਪੋਰਟ, ਫਿਨਿਸ਼ਿੰਗ ਚੈੱਕ ਕਰ ਲਓ, ਓਕੇ ਰਿਪੋਰਟ ਪੀਸ ਨੇ, ਬਿਲਕੁਲ ਜੈਨੂਅਨ ਚੀਜ਼ਾਂ। ਉਸ ਤੋਂ ਬਾਅਦ ਆ ਜਾਣਗੇ ਪਿਓਰ ਵੂਲ ਦੇ ਵਿੱਚ, ਜਿਹੜੀ ਜ਼ਿਆਦਾ ਜਿੰਨੀ ਹੁਣ ਸਰਦੀ ਪੈ ਰਹੀ ਆ, ਉਹ ਚੀਜ਼ਾਂ ਇਹ ਚੀਜ਼ਾਂ ਨੇ ਰੁਕਣੀਆਂ ਨੇ, ਪਿਓਰ ਵੂਲ ਦੇ ਕੱਪੜੇ ਨੇ। ਲਓ ਜੀ, ਕਰੋ ਚੈੱਕ, ਕਲਰ ਡਾਰਕ ਲਾਈਟ ਸਾਰੇ ਕੰਬੀਨੇਸ਼ਨ ਤੁਹਾਨੂੰ ਮਿਲਣਗੇ ਜੀ। ਆ ਲਓ, ਸੈਲਫ ਪ੍ਰਿੰਟ ਦੇ ਵਿੱਚ ਆ, ਬੈਕ ਤੇ ਵੀ ਸੈਲਫ ਪ੍ਰਿੰਟ ਹੋਇਆ ਵਾ, ਫਰੰਟ ਤੇ ਵੀ ਹੋਇਆ ਵਾ। ਓਕੇ ਰਿਪੋਰਟ ਪੀਸ ਆ। ਬਿਲਕੁਲ ਨੇੜੇ ਤੋਂ ਕਰਕੇ ਬੜੀ ਤਸੱਲੀ ਨਾਲ ਤੁਹਾਨੂੰ ਪੀਸ ਦਿਖਾਉਂਦੇ ਹਾਂ ਤਾਂ ਕਿ ਤੁਹਾਨੂੰ ਪਰਚੇਜਿੰਗ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ, ਸਾਰੀ ਚੀਜ਼ ਤੁਹਾਡੇ ਸਾਹਮਣੇ ਹੋਵੇ। ਜੋ ਵੀਡੀਓ ਦਿਖਾਵਾਂਗੇ, ਇਹੀ ਡਿੱਟੋ ਤੁਹਾਡੇ ਕੋਲ ਜਾ ਕੇ ਨਿਕਲੂਗਾ। ਜਿਨ੍ਹਾਂ ਨੇ ਆਨਲਾਈਨ ਸਾਡੇ ਤੋਂ ਬਾਏ ਕਰਨਾ ਗਾ, ਪੀਸ ਲੈਣਾ ਗਾ, ਤੇ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ, ਉਹਨਾਂ ਨੂੰ ਸਾਡੀ ਕੁਆਲਿਟੀ ਦਾ, ਰੇਟਾਂ ਦਾ, ਹਰ ਇੱਕ ਚੀਜ਼ ਦਾ ਚੰਗੀ ਤਰ੍ਹਾਂ ਪਤਾ ਗਾ। ਬਹੁਤ ਪਿਆਰ ਦੇ ਰਹੇ ਹੋ, ਧੰਨਵਾਦ ਆ ਤੁਹਾਡਾ। ਲਓ ਜੀ, ਸਪੈਸ਼ਲੀ ਆ ਬਹੁਤ ਪਿਆਰੀ ਚੀਜ਼ ਆ, ਬਹੁਤ ਜ਼ਿਆਦਾ ਸੇਲ ਹੁੰਦੀ ਆ ਆਪਣੇ ਕੋਲ ਸ਼ਾਪ ਦੇ ਉੱਪਰ। ਲਓ ਜੀ, ਪੂਰਾ ਸੈਲਫ ਦੇ ਵਿੱਚ ਬਣਿਆ ਵਾ, ਵੀ ਨੈਕ ਉੱਪਰੋਂ ਗਲਾ ਆ ਗਿਆ ਜੀ। ਇਹ 'ਚ ਡਿਜ਼ਾਈਨਿੰਗ ਬਹੁਤ ਪਿਆਰੀ ਪਿਆਰੀ ਹੋਣੀ, ਜਿਵੇਂ ਫਰੰਟ ਤੇ ਪਾਕਟ ਆ ਗਈਆਂ ਜੀ। ਸਪੈਸ਼ਲ ਆਂਟੀਆਂ ਵਾਸਤੇ ਅਲੱਗ ਜਿਹੀਆਂ ਚੀਜ਼ਾਂ ਲੈ ਕੇ ਆਏ ਆ। ਲਾਈਟ ਵੇਟ ਕੱਪੜੇ ਆ, ਗਰਮ ਕੱਪੜੇ ਆ, ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਹੋਵੇ ਤੇ ਕੱਪੜੇ ਨਾ ਹੀ ਇਹ ਚੁਭਦੇ ਆ। ਇੱਕ ਬਾਹਲੀ ਪੱਛਮ ਜਿਹੀ ਹੁੰਦੀ ਆ, ਹਲਕੀਆਂ ਚੀਜ਼ਾਂ ਹੁੰਦੀਆਂ ਨੇ, 300-400 ਵਾਲੀਆਂ ਚੀਜ਼ਾਂ ਜਿਹੜੀਆਂ ਕਿ ਹਰ ਕੋਈ ਪਾਉਣ ਦੇ ਵਿੱਚ ਦਿੱਕਤ ਹੁੰਦੀ ਹੈ, ਚੁਭਦੀਆਂ ਵੀ ਨੇ, ਪਰ ਇਹ ਬਿਲਕੁਲ ਅਲੱਗ ਸੌਫਟ ਡੈਫੋਡੀਲ ਦੇ ਕੱਪੜੇ ਆ, ਵਧੀਆ ਵਾਲੇ ਪਿਓਰ ਦੇ ਵਿੱਚ ਜੀ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੀ ਚੱਲਿਓ ਨਾਲ ਦੀ ਨਾਲ, ਕਿੰਨੇ ਪਿਆਰੇ ਪੀਸ ਨੇ। ਫਰੰਟ ਤੇ ਪਾਕਟਸ ਲੱਗੀਆਂ ਨੇਗੀਆਂ। ਆ ਲਓ, ਉਸ ਤੋਂ ਬਾਅਦ ਆ ਗਿਆ ਬਿਲਕੁਲ ਸੌਫਟ ਤੇ ਜੈਨੂਅਨ ਕੱਪੜਾ, ਜਿਹਨੂੰ ਕਿ ਮੈਟੀ ਸਟੱਫ ਦੇ ਵਿੱਚ ਕਹਿ ਦਈਏ ਆਪਾਂ। ਗਲੇ ਤੇ ਕੰਮ ਹੋਇਆ ਵਾ, ਪੂਰਾ ਲਾਈਕਰਾ ਸਟੱਫ ਆ ਜੀ। ਸਲਿਮ ਫਿਟ ਸਾਈਜ਼ ਆ, L, XL, XXL ਤਿੰਨੋਂ ਸਾਈਜ਼ਸ ਮਿਲਣਗੇ। ਉਸ ਤੋਂ ਬਾਅਦ ਆ ਗਏ ਹੇਅਰ ਦੇ ਕੱਪੜੇ, party wear item, lemon shade ਦੇ ਵਿੱਚ ਗਲੇ ਤੋਂ ਲੈ ਕੇ ਨੀਚੇ ਤੱਕ ਬਾਰਡਰ ਬਣਿਆ ਹੋਇਆ, ਬਹੁਤ ਹੀ ਪਿਆਰਾ ਸ਼ਾਨਦਾਰ ਡਿਜ਼ਾਈਨ ਹੈਗਾ, ਓਕੇ ਰਿਪੋਰਟ ਪੀਸ ਹੈਗਾ।
ਤੇ ਉਸ ਤੋਂ ਬਾਅਦ ਆ ਗਿਆ ਪਾਰਟੀ ਵੇਅਰ ਸੂਟਸ, ਬਿਲਕੁਲ ਓਕੇ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਆ। ਸਾਰਾ ਵਰਕ ਹੋਇਆ ਬਾਜੂ ਦੇ ਉੱਪਰ, ਗਲੇ ਦੇ ਉੱਪਰ ਕੰਮ ਹੋਇਆ ਵਾ। ਓਕੇ ਰਿਪੋਰਟ ਪੀਸ ਹੈਗਾ, ਬਹੁਤ ਸ਼ਾਨਦਾਰ ਪੀਸ ਆ। ਉਸ ਤੋਂ ਬਾਅਦ ਹੈਗਾ ਸੈਲਫ ਪ੍ਰਿੰਟ ਆਲ ਓਵਰ ਪੂਰਾ, ਬੈਕ ਫਰੰਟ ਤੁਹਾਨੂੰ ਦੋਨੋਂ ਮਿਲ ਜਾਣਗੇ। ਓਕੇ ਰਿਪੋਰਟ ਪੀਸ ਆ, ਬਿਲਕੁਲ ਜੈਨੂਅਨ ਚੀਜ਼, ਬਿਲਕੁਲ ਓਕੇ ਰਿਪੋਰਟ ਪੀਸ। ਉਸ ਤੋਂ ਬਾਅਦ ਆ ਗਈ ਆਹ ਵਾਲੀ ਚੀਜ਼, ਚੈੱਕ ਕਰ ਲਓ। ਸਕੀਵੀ ਦੀ ਸਕੀਵੀ ਆ, ਕੋਟੀ ਦੀ ਕੋਟੀ ਆ, ਹੇਅਰ ਦਾ ਕੱਪੜਾ, ਬਹੁਤ ਕੰਫਰਟ ਪੀਸ ਹੈਗਾ, ਓਕੇ ਰਿਪੋਰਟ ਪੀਸ ਹੈਗਾ, ਜੈਨੂਅਨ ਚੀਜ਼ਾਂ ਨੇ। ਉਸ ਤੋਂ ਬਾਅਦ ਆ ਗਏ ਹੇਅਰ ਦੇ ਵਿੱਚ ਲੌਂਗ ਦੇ ਵਿੱਚ ਫਿਰੋਜੀ ਕਲਰ, ਬਿਲਕੁਲ ਵੱਖਰਾ ਕਲਰ ਆ, ਹੁਣ ਤੱਕ ਸਾਰਿਆਂ ਤੋਂ ਹਟ ਕੇ ਕਲਰ ਆ। ਫਿਰੋਜੀ ਕਲਰ ਔਰ ਪੀਚ ਕਲਰ ਦੋਨੋਂ ਹੀ ਓਕੇ ਰਿਪੋਰਟ ਪੀਸ ਨੇਗੇ। ਹਾਂਜੀ, ਆਹ ਲਓ ਜੀ। ਉਸ ਤੋਂ ਬਾਅਦ ਆ ਗਿਆ ਬਲੈਕ ਕਲਰ। ਫੈਸ਼ਨ ਫਲੋ ਦੀ ਓਰੀਜਨਲ ਕੋਟੀ ਹੈ ਜਿਹਦੀ 1550 ਰੁਪਏ MRP, ਹੁਣ ਤੁਹਾਨੂੰ ਲੈਸ ਤੇ ਮਿਲ ਜੂਗੀ। ਉਸ ਤੋਂ ਬਾਅਦ ਆ ਗਏ ਜੀ ਸਕੀਵੀ ਸ਼ਾਰਟ ਦੇ ਵਿੱਚ। ਤੁਸੀਂ ਕੋਟੀ ਦਾ ਕੰਮ ਵੀ ਲੈ ਸਕਦੇ ਹੋ ਤੋਂ ਟੌਪ ਦਾ ਕੰਮ ਵੀ ਲੈ ਸਕਦੇ ਹੋ। ਕਲਰ ਬਹੁਤ ਮਿਲ ਜਾਣਗੇ ਤੁਹਾਨੂੰ, 7 ਤੋਂ 8, 7 ਤੋਂ 8 ਕਲਰ ਮਿਲ ਜਾਣਗੇ ਇਹਦੇ ਵਿੱਚ। ਚੈੱਕ ਕਰੀ ਚੱਲਿਓ, ਬਲੈਕ, ਪਿਸਤਾ grey, dark grey, light grey, off white, white ਤੇ ਲਾਈਟ ਪਿਆਜੀ ਕਲਰ, ਸਾਰੇ ਤੁਹਾਨੂੰ ਕਲਰ ਮਿਲ ਜਾਣਗੇ ਇਹਦੇ ਵਿੱਚ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਤੁਸੀਂ ਆਨਲਾਈਨ ਲੈਣਾ ਗਾ, ਨੰਬਰ ਆਪਣਾ ਉੱਪਰ ਪਾਇਆ ਵਾ। ਇਦਾਂ ਦੀ ਡਿਜ਼ਾਈਨ ਵਧੀਆ ਰੇਟਾਂ ਦੇ ਵਿੱਚ ਵਧੀਆ ਕੱਪੜੇ ਲੈਣੇ ਹੋ ਤਾਂ ਪੇਜ ਆਪਣਾ ਕਰ ਲਿਓ ਫੋਲੋ ਤੇ ਤੁਹਾਨੂੰ।